ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੀ ਇਸ ਨਵੀਂ ਵੀਡੀਓ 'ਚ। ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਗੱਡੀਆਂ ਤੁਹਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ ਬਹੁਤ ਵਧੀਆ ਰੇਟਾਂ 'ਚ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ ਪੂਰੀ ਵੀਡੀਓ 'ਚ। ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਆਪਣੇ ਚੈਨਲ ਦਾ WhatsApp number ਹੈ ਜਿਹੜਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਪਹਿਲੀ ਗੱਡੀ ਤੋਂ ਆਪਣੀ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲੀ ਗੱਡੀ ਤੁਸੀਂ ਦੇਖੋਗੇ ਇਨੋਵਾ 2015 ਮਾਡਲ ਹੈ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਸੀ। ਤੀਜੇ ਨਾਮ ਗੱਡੀ ਆ, ਜਲੰਧਰ ਇਹਨਾਂ ਦਾ ਏਰੀਆ ਗਾ, ਭੋਗਪੁਰ। ਤੇ ਡਿਮਾਂਡ ਗੱਡੀ ਦੀ 5,80,000 ਰੁਪਈਆ ਮਾਲਕ ਵੱਲੋਂ ਪਹੁੰਚੀ ਆਪਣੇ ਕੋਲੇ। ਮਾਲਕ ਨੇ ਡਿਮਾਂਡ ਕੀਤੀ ਹੈ, ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਨੇ ਕਿਹਾ ਵੀ ਪਹਿਲਾਂ ਆ ਕੇ ਦੇਖ ਲਓ ਤੇ ਉਹ ਤੋਂ ਬਾਅਦ ਰੇਟ ਮੁਕਾ ਲਾਂਗੇ। ਤੇ ਜਦੋਂ ਤੁਹਾਨੂੰ ਗੱਡੀ ਪਸੰਦ ਆਊਗੀ, ਪਹਿਲਾਂ ਗੱਡੀ ਨੂੰ ਪਸੰਦ ਕਰ ਲਿਓ, ਮਾਲਕ ਨੇ ਕਿਹਾ। ਤੇ ਕਾਗਜ਼ ਪੱਤਰ ਦੇਖ ਲਿਓ, ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਜੇ ਆਪਾਂ ਅੰਦਰੋਂ ਦੇਖੀਏ ਤਾਂ LCD ਵਗੈਰਾ ਲੱਗੀ ਹੋਈ ਆ ਤੇ ਮਿਊਜ਼ਿਕ ਸਿਸਟਮ ਵਧੀਆ, ਸੀਟ ਕਵਰ ਵਧੀਆ ਚੜੇ ਹੋਏ ਨੇ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਪੂਰੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ ਤੇ ਪੂਰੀਆਂ ਫੋਟੋਆਂ ਸਾਰੀਆਂ ਲਗਭਗ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਜੀ। ਤੇ ਜਲੰਧਰ ਜਾ ਕੇ ਦੇਖ ਸਕਦੇ ਹੋ, 580 ਡਿਮਾਂਡ ਹੈ, ਤੁਹਾਨੂੰ ਪਤਾ ਲੱਗ ਹੀ ਗਿਆ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਓਨਰ ਦਾ 734774 45305, ਇਹ ਮਾਲਕ ਦਾ ਨੰਬਰ ਹੈ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ Cruze LTZ automatic diesel variant, top model, sunroof model ਜੀ। ਗੱਡੀ ਪੂਰੀ ਵਧੀਆ, 2012 ਮਾਡਲ ਹੈ ਜੀ ਤੇ ਗੱਡੀ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲੂਗੀ ਤੇ ਲਗਭਗ ਸਾਰੀ ਗੱਡੀ ਓਰੀਜਨਲ ਹੈਗੀ। ਟਾਇਰਾਂ ਦੇ ਵਿੱਚ ਗੱਲ ਕਰੀਏ ਆਪਾਂ ਅਲਾਈ ਦੀ ਤਾਂ ਬਹੁਤ ਸੋਹਣੇ ਲੱਗੇ ਹੋਏ ਨੇ। ਜੇ ਆਪਾਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ, ਬਹੁਤ ਸੋਹਣੀ ਗੱਡੀ ਆ। ਬੰਪਰਾਂ ਦੀ ਗੱਲ ਕਰੀਏ, ਬੰਪਰ ਬਹੁਤ ਸੋਹਣੇ ਨੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਅੰਦਰੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ, ਬਹੁਤ ਸੋਹਣੀ ਗੱਡੀ ਹੈਗੀ। ਬਾਕੀ ਸਾਈਡ ਤੋਂ ਦੇਖ ਲਓ, ਬੈਕ ਸਾਈਡ ਤੋਂ ਦੇਖ ਲਓ, ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਇਆ ਫੋਟੋਆਂ ਰਾਹੀਂ। ਇੰਟੀਰੀਅਰ ਬਹੁਤ ਸੋਹਣਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਸਿਲਵਰ ਰੰਗ ਦੇ ਵਿੱਚ ਗੱਡੀ ਆਪਾਂ ਨੂੰ ਮਿਲੂਗੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਨੇ ਕਿਹਾ ਵੀ ਲੁਧਿਆਣੇ ਗੱਡੀ ਖੜੀ ਹੈ, ਆ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈਗੀ। ਲੁਧਿਆਣਾ ਮਾਲਕ ਦਾ ਏਰੀਆ ਗਾ। ਡਿਮਾਂਡ ਦੀ ਗੱਲ ਕਰੀਏ ਤਾਂ 2,20,000 ਰੁਪਈਆ ਡਿਮਾਂਡ ਇਹਨਾਂ ਨੇ ਪਾਈ ਹੈ ਤੇ ਆਟੋਮੈਟਿਕ ਗੱਡੀ ਹੈ, ਪਾਸਿੰਗ ਪੂਸਿੰਗ, ਇੰਸ਼ੋਰੈਂਸ ਸਾਰਾ ਕੁਝ ਆਪਾਂ ਨੂੰ ਮਿਲੂਗਾ ਜੀ। ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਕਰੀਨ ਤੇ ਆਪਾਂ ਦੇ ਰੱਖਿਆ ਸੀਗਾ।
ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਗੱਡੀ ਤੁਹਾਨੂੰ ਮਿਲ ਜੂਗੀ ਤੇ ਵੀਡੀਓ ਖਤਮ ਨਹੀਂ ਹੋਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਚਾਹੇ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖੇ ਰਹਿੰਦਾ ਗਾ। ਹੁਣ ਆਪਾਂ ਗੱਲ ਕਰਾਂਗੇ ਗੱਡੀ ਦੀ। ਆਪਣੇ ਕੋਲੇ ਹੋਂਡਾ ਦੀ ਗੱਡੀ ਪਹੁੰਚੀ ਇੱਕ, ਤੁਸੀਂ ਦੇਖੋ ਜੀ ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਸੋਹਣੀ ਗੱਡੀ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2006 ਮਾਡਲ ਗੱਡੀ ਹੈ, ਪੈਟਰੋਲ ਤੇ ਆ ਪਲੱਸ CNG ਤੇ। ਗੱਡੀ ਖੜੀ ਹੈ ਮੋੜ ਮੰਡੀ ਏਰੀਆ 'ਚ ਤੇ ਮਾਲਕ ਨੇ ਕਿਹਾ ਵੀ ਰੇਟ ਮੁਕਾ ਲਾਂਗੇ ਬਹਿ ਕੇ ਇੱਕ ਵਾਰੀ। ਡਿਮਾਂਡ 84,000 ਰੁਪਏ ਕੀਤੀ ਹੈ ਤੇ ਮਾਲਕ ਨੇ ਕਿਹਾ ਕਿਸੇ ਹੋਰ ਗੱਡੀ ਨਾਲ ਬਦਲਣੀ ਹੋਵੇ ਕਿਸੇ ਨੇ ਤਾਂ ਬਦਲ ਵੀ ਲਵਾਂਗੇ, ਰੇਟ ਜਿਹੜਾ ਹੋਊਗਾ ਉੱਪਰ ਨੀਚੇ ਕਰ ਲਾਂਗੇ, ਜੇ ਦੇਣੇ ਪਏ ਤਾਂ ਦੇ ਦਾਂਗੇ ਪੈਸੇ, ਜੇ ਲੈਣੇ ਪਏ ਤਾਂ ਲੈ ਲਾਂਗੇ। ਜਿਹਦੇ ਕੋਲੇ ਵੀ ਗੱਡੀ ਆ ਤੇ ਬਦਲਣੀ ਆ ਤਾਂ ਗੱਲ ਕਰ ਲਿਓ ਜੀ, ਜੇ ਕਿਸੇ ਨੇ ਖਰੀਦਣੀ ਆ ਇਹ ਗੱਡੀ ਤਾਂ ਵੀ ਗੱਲ ਕਰ ਲਿਓ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਸਕਰੀਨ ਤੇ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਜਰੂਰ ਮੈਨੂੰ ਕਮੈਂਟ ਕਰੋ। ਚਲਦੀ ਚਲਦੀ ਵੀਡੀਓ 'ਚ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਕਰੋ ਕਮੈਂਟ, ਕਿਹੜੇ ਏਰੀਆ 'ਚ ਕਿੰਨੇ ਰੇਟ 'ਚ ਗੱਡੀ ਚਾਹੀਦੀ ਹੈ ਕਮੈਂਟ ਕਰੋ, ਉਸ ਹਿਸਾਬ ਨਾਲ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਲੈ ਕੇ ਪਹੁੰਚਾਂਗੇ।